ਜਿਉਂਦੀਆਂ ਤੇ ਗੈਰਤਮੰਦ ਕੌਮਾਂ ਦੇ ਅੰਦਾਜ਼ ਕਿਹੋ ਜਿਹੇ ਹੁੰਦੇ, ਇਹਦੀ ਇੱਕ ਅਸੀਂ ਸਟੋਰੀ ਆਪਾਂ ਸਾਰਿਆਂ ਨੇ ਪੜ੍ਹੀ ਵੀ ਹੋਵੇਗੀ, ਮੈਂ ਸਾਂਝੀ ਕਰਨੀ ਚਾਹੁੰਦਾ। ਕਹਿੰਦੇ ਕਾਬਲ ਦੇ ਰਾਜ ਘਰਾਣੇ ਦਾ ਇੱਕ ਸ਼ਹਿਜ਼ਾਦਾ ਪੰਜਾਬ ਦੀ ਸੈਰ ਲਈ ਆਇਆ। ਇਹ ਪੰਜਾਬ ਸਰਕਾਰ ਦਾ ਪ੍ਰਾਹੁਣਾ ਸੀ। ਲਾਹੌਰ ਦੇ ਹੋਟਲ ਵਿੱਚ ਟਿਕਿਆ। ਲਾਹੌਰ ਵੇਖਣ ਪਿੱਛੋਂ ਉਹਨਾਂ ਗੁਜਰਾਂਵਾਲਾ ਵੇਖਣ ਦੀ ਖਾਹਿਸ਼ ਜ਼ਾਹਰ ਕੀਤੀ। ਸਰਕਾਰੀ ਅੰਗਰੱਖਿਅਕਾਂ ਨਾਲ ਡਿਪਟੀ ਕਮਿਸ਼ਨਰ ਗੁਜਰਾਂਵਾਲੇ ਪਾਸ ਪੁੱਜਾ। ਮਹਾਰਾਜਾ ਰਣਜੀਤ ਸਿੰਘ, ਸਰਦਾਰ ਮਹਾਂ ਸਿੰਘ, ਸਰਦਾਰ ਚੜ੍ਹਤ ਸਿੰਘ ਦੇ ਮਹਿਲ ਮਾੜੀਆਂ ਵੇਖੇ। ਸਰਦਾਰ ਹਰੀ ਸਿੰਘ ਨਲੂਆ ਨਾਲ ਸੰਬੰਧਿਤ ਸਥਾਨ ਵੇਖਿਆ। ਡੀਸੀ ਸਾਹਿਬ ਦੇ ਪਾਸ ਆ ਕੇ ਤਮੰਨਾ ਜ਼ਾਹਰ ਕੀਤੀ ਕਿ ਸਰਦਾਰ ਹਰੀ ਸਿੰਘ ਨਲੂਆ ਦੇ ਪਰਿਵਾਰ ਵਿੱਚੋਂ ਜੇ ਹੋ ਸਕੇ ਤਾਂ ਕਿਸੇ ਜੀਅ ਨੂੰ ਉਸ ਨਾਲ ਮਿਲਵਾਇਆ ਜਾਵੇ। ਪੁੱਛ ਪੜਤਾਲ ਤੋਂ ਪਤਾ ਲੱਗਾ ਕਿ ਸਰਦਾਰ ਜਰਨੈਲ ਹਰੀ ਸਿੰਘ ਨਲੂਆ ਦੀ ਪੀੜ੍ਹੀ ਵਿੱਚੋਂ ਉਸ ਦਾ ਇੱਕ ਪੜਪੋਤਾ, ਸ਼ਾਇਦ ਬਾਬਾ ਜੀ ਉਹਦਾ ਨਾਂ ਨਹੀਂ ਦੱਸ ਸਕੇ, ਗੁਜਰਾਂਵਾਲਾ ਦੇ ਖਾਲਸਾ ਸਕੂਲ ਵਿੱਚ ਨੌਵੀਂ ਜਾਂ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਹੁਕਮ ਲੈ ਕੇ ਇੱਕ ਅਫਸਰ ਘੋੜੇ ਵਾਲੀ ਬੱਗੀ, ਜਿਹਨੂੰ ਟਮਟਮ ਕਹਿੰਦੇ ਸੀ, ਤੇ ਹੈੱਡਮਾਸਟਰ ਸਾਹਿਬ ਦੇ ਦਫ਼ਤਰ ਪੁੱਜਾ ਤੇ ਉਸ ਨੂੰ ਆਪਣੇ ਆਉਣ ਦਾ ਮਕਸਦ ਦੱਸਿਆ ਤੇ ਕਿਹਾ ਕਿ ਸ਼ਹਿਜ਼ਾਦੇ ਨਾਲ ਮੁਲਾਕਾਤ ਤੋਂ ਬਾਅਦ ਇੱਥੇ ਹੀ ਛੱਡ ਜਾਵਾਂਗੇ। ਉਹ ਉਸ ਬੱਚੇ ਉਹਨੂੰ ਮਿਲਣਾ ਚਾਹੁੰਦਾ ਸੀ, ਨੌਵੀਂ 10ਵੀਂ ਕਲਾਸ ਦਾ ਜਿਹੜਾ ਬੱਚਾ ਸੀ। ਹੈੱਡਮਾਸਟਰ ਨੇ ਵਿਦਿਆਰਥੀ ਨੂੰ ਆਪਣੇ ਪਾਸ ਬੁਲਾਇਆ ਤੇ ਡੀਸੀ ਸਾਹਿਬ ਦੇ ਦਫ਼ਤਰ ਵਿਖੇ ਨਾਲ ਜਾਣ ਲਈ ਕਿਹਾ। ਵਿਦਿਆਰਥੀ ਨੇ ਪੁੱਛਿਆ, "ਉਹ ਕੌਣ ਹੈ ਉਹ ਰਾਜਕੁਮਾਰ ਜੋ ਮੈਨੂੰ ਉੱਥੇ ਬੁਲਾ ਕੇ ਮਿਲਣਾ ਚਾਹੁੰਦਾ ਹੈ ਤੇ ਕਿਸ ਲਈ?" ਉਸ ਵਾਲੀਏ ਕਾਬੁਲ ਦੋਸਤ ਮੁਹੰਮਦ ਦੇ ਭਰਾ ਜਰਨੈਲ ਅਜ਼ੀ ਖਾਂ ਦਾ ਪੜਪੋਤਾ ਹੈ। ਉਹਨੂੰ ਜਵਾਬ ਮਿਲਿਆ ਕਿ ਉਹ ਵਾਲੀਏ ਕਾਬੁਲ ਦੋਸਤ ਮੁਹੰਮਦ ਦੇ ਭਰਾ ਜਰਨੈਲ ਅਜ਼ੀ ਖਾਂ ਦਾ ਪੜਪੋਤਾ ਹੈ, ਸ਼ਾਹੀ ਖਾਨਦਾਨ ਦਾ ਜੀਅ ਹੈ, ਸਮਝੋ ਕਾਬਲ ਦੇ ਬਾਦਸ਼ਾਹ ਦਾ ਪੜਪੋਤਾ ਹੈ। ਤੁਸੀਂ ਜਾਓ, ਤੁਹਾਨੂੰ ਮਿਲਣ 'ਚ ਕੋਈ ਹਰਜ ਨਹੀਂ। ਉਸਨੇ ਵਿਸ਼ੇਸ਼ ਤੌਰ 'ਤੇ ਮੰਗ ਕੀਤੀ ਹੈ ਕਿ ਉਹ ਸਰਦਾਰ ਨਲੂਆ ਜੀ ਦੇ ਖਾਨਦਾਨ ਵਿੱਚੋਂ ਕਿਸੇ ਵਿਅਕਤੀ ਨੂੰ ਮਿਲਣਾ ਚਾਹੁੰਦਾ ਹੈ। ਸੋ ਬੇਟਾ ਜਾਓ, ਆਪਣਾ ਜਾਣਾ ਬਣਦਾ ਹੈ। ਜਾਣ ਵਿੱਚ ਮਾਣ ਵਾਲੀ ਗੱਲ ਹੈ। ਉਸ ਜਵਾਨ ਮਰਦ ਅਣਖੀਲੇ ਜਰਨੈਲ ਹਰੀ ਸਿੰਘ ਨਲੂਏ ਦੇ ਪੜਪੋਤੇ ਦੀਆਂ ਰਗਾਂ ਵਿੱਚ ਪੜਦਾਦੇ ਦੇ ਵਗਦੇ ਖੂਨ ਨੇ ਜੋਸ਼ ਮਾਰਿਆ। ਉਸ ਦੀਆਂ ਅੱਖਾਂ ਚਮਕੀਆਂ। ਉਸ ਅਲੂਏ ਜਿਹੇ ਬੱਚੇ ਨੇ ਬੜੀ ਦ੍ਰਿੜਤਾ ਤੇ ਨਿਸ਼ਠਾ ਸਹਿਤ ਬੜੀ ਹਲੇਮੀ ਨਾਲ ਉੱਤਰ ਦਿੱਤਾ, ਪਿਤਾ ਜੀ, ਆਪਦੇ ਟੀਚਰ ਨੂੰ ਪਿਤਾ ਜੀ ਕਹਿ ਰਿਹਾ ਸੀ, ਪਿਤਾ ਜੀ, ਤੁਹਾਡੇ ਸਭ ਹੁਕਮ ਸਿਰ ਮੱਥੇ, ਤੁਹਾਡੇ ਹੁਕਮ ਦੀ ਪਾਲਣਾ ਲਈ ਮੈਂ ਕੁਝ ਵੀ ਕਰਨ ਲਈ ਤਿਆਰ ਹਾਂ, ਮਿਲਣ ਲਈ ਤਿਆਰ ਹਾਂ, ਪਰ ਮੈਂ ਆਪ ਉੱਥੇ ਜਾ ਕੇ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਨਹੀਂ, ਤੁਹਾਡੇ ਦਫ਼ਤਰ ਵਿੱਚ ਇੱਥੇ ਉਹਨਾਂ ਨੂੰ ਮਿਲ ਸਕਦਾ। ਇਸ ਗੁਸਤਾਖੀ ਦੀ ਮੈਂ ਮਾਫ਼ੀ ਮੰਗਦਾ। ਲੈਣ ਆਏ ਅਫਸਰ ਤੇ ਹੈੱਡਮਾਸਟਰ ਸਾਹਿਬ ਐਸਾ ਜੁਰਤ ਭਰਿਆ ਜਵਾਬ ਸੁਣ ਕੇ ਦੰਗ ਰਹਿ ਗਏ। ਪਰ ਪੁੱਤਰ, ਉੱਥੇ ਕਿਉਂ ਨਹੀਂ ਜਾਣਾ? ਡੀਸੀ ਸਾਹਿਬ ਨੇ ਆਪ ਬੇਨਤੀ ਕਰਕੇ ਸੁਨੇਹਾ ਘੱਲਾਇਆ। ਉਹ ਅੰਗਰੇਜ਼ ਹਨ, ਰਾਜ ਵੀ ਅੰਗਰੇਜ਼ ਦਾ, ਉਹ ਵੀ ਸਾਰੀ ਦੁਨੀਆ ਵਿੱਚ ਪਹਿਲੇ ਨੰਬਰ ਦੀ ਸ਼ਕਤੀਸ਼ਾਲੀ ਕੌਮ ਦਾ ਰਾਜ। ਆਪਾਂ ਨੂੰ ਹੁਕਮ ਅਦੂਲੀ ਫੱਬਦੀ ਨਹੀਂ।
ਫਿਰ ਤੈਨੂੰ ਲੈਣ ਲਈ ਅਸਵਾਰੀ ਵੀ ਆਈ ਹੈ, ਇੱਕ ਅਫਸਰ ਵੀ ਆਇਆ। ਕਾਬਲ ਦੇ ਰਾਜ ਘਰਾਣੇ ਵਿੱਚੋਂ ਆਏ ਸਤਿਕਾਰਯੋਗ ਵਿਅਕਤੀ ਨੂੰ ਮਿਲਣਾ, ਉਹ ਵੀ ਜਦ ਕਿ ਉਹ ਆਪ ਮਨੋਂ ਤੀਬਰ ਖਾਹਿਸ਼ ਇੱਛਾ ਜ਼ਾਹਰ ਕਰਦੀ ਹੋਵੇ, ਇਹ ਬੇਟੇ ਬੜੇ ਮਾਣ ਦੀ ਗੱਲ ਹੈ। ਉਹ ਕਹਿੰਦੇ ਬੀਬੇ ਬਣੋ ਅਤੇ ਨਾਲ ਜਾਓ। ਹੈੱਡ ਮਾਸਟਰ ਜੀ ਨੇ ਬੱਚੇ ਨੂੰ ਫਿਰ ਪਿਆਰ ਨਾਲ ਇਹ ਗੱਲ ਕਹੀ, ਮੈਂ ਕਾਬਲ ਦੇ ਸ਼ਾਹੀ ਘਰਾਣੇ ਤੋਂ ਆਏ ਸੱਜਣ ਨੂੰ ਮਿਲਣ ਲਈ ਤਿਆਰ ਹਾਂ, ਪਰ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਜਾ ਕੇ ਨਹੀਂ, ਉਹ ਇੱਥੇ ਆ ਜੇ। ਉਸ ਦੇ ਆਵਾਜ਼ ਵਿੱਚ ਅੱਗੇ ਵਰਗੀ ਹੀ ਦ੍ਰਿੜਤਾ ਸੀ। ਪਰ ਬੇਟਾ ਇੰਜ ਕਿਉਂ? ਉਹਦਾ ਮਾਸਟਰ ਉਹਨੂੰ ਪੁੱਛਦਾ ਵੀ ਇੰਜ ਕਿਉਂ, ਉੱਥੇ ਜਾਣ ਵਿੱਚ ਕੀ ਹਰਜ ਹੈ? ਹੈੱਡ ਮਾਸਟਰ ਸਾਹਿਬ ਨੇ ਕੁਝ ਗੰਭੀਰ ਸੁਰ ਵਿੱਚ ਪੁੱਛਿਆ। ਅੱਗੋਂ ਉਹਨੇ ਉਵੇਂ ਹੀ ਗੰਭੀਰ ਹੋ ਕੇ ਨਲੂਏ ਬੱਚੇ ਨੇ ਕਿਹਾ ਕਿ ਮੇਰੀ ਖਾਲਸਾਈ ਗੈਰਤ, ਇਹ ਸ਼ਬਦ ਬੜੇ ਧਿਆਨ ਨਾਲ ਸੁਣਨ ਵਾਲੇ ਆ। ਉਹ ਕਹਿੰਦੇ ਮੇਰੀ ਖਾਲਸਾਈ ਗੈਰਤ ਅਣਖ ਆਗਿਆ ਨਹੀਂ ਦਿੰਦੀ ਕਿ ਮੈਂ ਆਪ ਉੱਥੇ ਜਾ ਕੇ ਮਿਲਣ ਜਾਵਾਂ। ਮੈਂ ਇੱਕ ਜੇਤੂ ਜਰਨੈਲ ਦਾ ਪੜਪੋਤਾ ਹਾਂ, ਉਹ ਰਾਜਕੁਮਾਰ ਇੱਕ ਹਾਰੇ ਹੋਏ ਜਰਨੈਲ ਦਾ ਪੜਪੋਤਾ ਹੈ। ਮੇਰੇ ਬਾਪੂ ਜੀ ਤੋਂ ਕਈ ਵਾਰੀ ਹਾਰ ਖਾ ਕੇ ਮੈਦਾਨੋਂ ਭੱਜੇ ਹੋਏ ਹਾਰੇ ਹੋਏ ਜਰਨੈਲ ਪੜਦਾਦੇ ਦਾ ਪੜਪੋਤਾ, ਜੇ ਉਹ ਮੈਨੂੰ ਮਿਲਣਾ ਚਾਹੁੰਦਾ ਤਾਂ ਆਪ ਇੱਥੇ ਆ ਕੇ ਉਹ ਦਫ਼ਤਰ ਦੇ ਵਿੱਚ ਮਿਲੇ। ਮੈਂ ਉਸ ਨੂੰ ਮਿਲਣ ਦੇ ਲਈ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਕਿਉਂ ਜਾਵਾਂ? ਜੇ ਕਿਸੇ ਨੇ ਸ਼ੇਰ ਦੇ ਬੱਚੇ ਨੂੰ ਮਿਲਣਾ ਹੈ ਤਾਂ ਉਸ ਦੀ ਜੂਹ 'ਚ ਆ ਕੇ ਮਿਲੇ। ਅੰਗਰੇਜ਼ ਸਾਹਿਬ ਦੇ ਪਿੰਜਰਾ ਰੂਪੀ ਦਫ਼ਤਰ ਵਿੱਚ ਪਾ ਕੇ ਮੈਨੂੰ ਨਾ ਵੇਖੇ, ਨਾ ਮਿਲੇ। ਇੱਥੇ ਨਹੀਂ ਤਾਂ ਸਾਡੇ ਘਰ ਦੇ ਦਰ ਖੁੱਲ੍ਹੇ ਹੈ। ਸਾਡੇ ਅਤੇ ਉਸ ਦੇ ਵੱਡੇ ਵਡੇਰੇ ਆਪੋ ਵਿੱਚ ਮਿਲਦੇ ਰਹੇ ਹਨ ਹੱਥਾਂ 'ਚ ਤੇਗਾਂ ਲੈ ਕੇ। ਕੀ ਹੋਇਆ ਅੱਜ ਅੰਗਰੇਜ਼ਾਂ ਮਿੱਤਰ ਧਰੋਹੀ ਕਰਕੇ ਸਾਡਾ ਰਾਜ ਹੜੱਪ ਲਿਆ, ਸਦਾ ਕਲੰਕ ਹੀ ਖੱਟਿਆ। ਡੀਸੀ ਸਾਹਿਬ ਦੀ ਮੈਨੂੰ ਕੋਈ ਧੌਂਸ ਨਹੀਂ। ਸ਼ੇਰੇ ਪੰਜਾਬ ਵੱਡੇ ਬਾਪੂ ਜੀ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਕਹਿ ਰਿਹਾ, ਦਿਆਲੂ ਕਿਰਪਾਲੂ ਸਖੀ ਦਿਲ ਯੋਧੇ ਸਨ, ਸਭ ਨੂੰ ਗਲ ਨਾਲ ਲਾਇਆ। ਅਕਿਰਤ ਘਣ ਤੇ ਗਦਾਰ ਡੋਗਰੇ ਅੱਖੀਂ ਘੱਟਾਂ ਪਾ ਕੇ ਮੋਮੋ ਠੱਗਣੇ ਬਣ ਕੇ ਨਜਾਇਜ਼ ਫਾਇਦਾ ਉਠਾਉਂਦੇ ਰਹੇ, ਪੱਕੇ ਲੂਣ ਹਰਾਮੀ ਨਿਕਲੇ। ਅੰਗਰੇਜ਼ਾਂ ਨਾਲ ਸਾਜ਼ਿਸ਼ਾਂ ਕਰਕੇ ਸ਼ਾਹੀ ਘਰਾਣੇ ਵਿੱਚ ਫੁੱਟ ਪਾ ਕੇ ਘਰ ਬਰਬਾਦ ਕੀਤਾ, ਖਾਲਸਾ ਰਾਜ ਖੇਰੂੰ ਖੇਰੂੰ ਕੀਤਾ। ਸਾਡਾ ਰਾਜ ਗਿਆ, ਪਰਵਾਹ ਨਹੀਂ, ਕੋਈ ਚਿੰਤਾ ਨਹੀਂ, ਸਾਡੀ ਅਣਖ ਤੇ ਮਰਿਆਦਾ ਉਸੇ ਤਰ੍ਹਾਂ ਕਾਇਮ ਹੈ। ਇਹੀ ਸਾਡੀ ਸ਼ਕਤੀ ਦਾ ਮੂਲ ਹੈ। ਅੰਗਰੇਜ਼ ਡੀਸੀ ਸਾਹਿਬ, ਜਿਹੜਾ ਅੰਗਰੇਜ਼ ਡੀਸੀ ਸਾਹਿਬ ਹੈ, ਉਹ ਵੀ ਤਾਂ ਉਸ ਸਰਕਾਰ ਦੇ ਕਰਿੰਦੇ ਆ ਜਿਸ ਨੇ ਪਹਿਲਾਂ ਸ਼ੇਰੇ ਪੰਜਾਬ ਨਾਲ ਮਿੱਤਰਤਾ ਗੰਢੀ, ਆਪਣੀ ਠੁੱਕ ਬਣਾਈ। ਉਹਨਾਂ ਦਾ ਅਜੇ ਸਿਵਾ ਵੀ ਠੰਡਾ ਨਹੀਂ ਸੀ ਹੋਇਆ ਕਿ ਉਹਨਾਂ ਗਦਾਰਾਂ ਹੱਥੋਂ ਖਾਨਦਾਨ ਹੀ ਸਮਾਪਤ ਕਰਾ ਦਿੱਤਾ। ਮਹਾਰਾਜਾ ਦਲੀਪ ਸਿੰਘ ਬਚ ਗਿਆ, ਉਸ ਨੂੰ ਵੀ ਪਤਿਤ ਕੀਤਾ, ਈਸਾਈ ਬਣਾਇਆ। ਸਾਡੇ ਦੋਵੇਂ ਹੀ ਸਾਡੇ ਦੁਸ਼ਮਣ ਆ। ਮੇਰੀ ਗੈਰਤ ਆਗਿਆ ਨਹੀਂ ਦਿੰਦੀ ਕਿ ਮੈਂ ਇੱਕ ਮੁੱਢ ਕਦੀਮੋਂ ਦੁਸ਼ਮਣ ਨੂੰ ਸੱਜਰੇ ਦੁਸ਼ਮਣ ਦੇ ਦਫ਼ਤਰ ਵਿੱਚ ਜਾ ਕੇ ਮਿਲਣ ਆਪ ਜਾਵਾਂ। ਉੱਥੇ ਨਾ ਜਾਣ ਦਾ ਮੇਰਾ ਫੈਸਲਾ ਪੱਕਾ। ਤੁਸੀਂ ਮੇਰੇ ਪਿਤਾ ਸਮਾਨ ਹੋ, ਮੈਨੂੰ ਮਜਬੂਰ ਨਾ ਕਰੋ ਉੱਥੇ ਜਾਣ ਦੇ ਲਈ। ਮਿਲਣ ਤੋਂ ਮੈਂ ਇਨਕਾਰੀ ਨਹੀਂ, ਪਰ ਮਿਲੂੰ ਇੱਥੇ। ਹੈੱਡ ਮਾਸਟਰ ਸਾਹਿਬ ਤੇ ਲੈਣ ਆਇਆ ਅਫਸਰ ਸੁਣ ਕੇ ਸੁੰਨ ਹੋ ਗਏ। ਸੂਰਬੀਰ ਪੜਦਾਦੇ ਦੇ ਅਣਖੀ ਪੜਪੋਤੇ ਦੀ ਅਣਖ, ਦਲੇਰੀ ਤੇ ਸੂਝ-ਬੂਝ ਵੇਖ ਕੇ ਅਸ਼-ਅਸ਼ ਕਰ ਉੱਠੇ। ਬੱਚੇ ਦੇ ਇਨਕਾਰ ਕਰਨ ਦਾ ਕਾਰਨ ਅਫਸਰ ਸਮਝ ਗਿਆ ਤੇ ਚੁੱਪਚਾਪ ਵਾਪਸ ਪਰਤ ਗਿਆ। ਡੀਸੀ ਸਾਹਿਬ ਨੂੰ ਸਭ ਕੁਝ ਜਾ ਕੇ ਦੱਸਿਆ। ਥੋੜ੍ਹੀ ਦੇਰ ਬਾਅਦ ਕਾਬਲੀ ਪ੍ਰਾਹੁਣਾ ਤੇ ਉਹ ਅਫਸਰ ਅੰਗ ਰੱਖਿਅਕਾਂ ਦੀ ਟੋਲੀ ਨਾਲ ਆਪ ਹੀ ਸਕੂਲ 'ਚ ਹਾਜ਼ਰ ਹੋਇਆ। ਫਿਰ ਵਿਦਿਆਰਥੀ ਨੂੰ ਸੱਦਿਆ, ਦੋਵੇਂ ਬੜੇ ਸਤਿਕਾਰ ਨਾਲ ਮਿਲੇ। ਸ਼ਹਿਜ਼ਾਦਾ ਜਿਹੜਾ ਕਾਬਲ ਤੋਂ ਆਇਆ ਸੀ ਉਹ ਸ਼ਹਿਜ਼ਾਦਾ ਨਲੂਏ ਪੁੱਤਰ ਦੀ ਡੀਲ ਡੌਲ ਤੇ ਚਿਹਰੇ ਦੀ ਨੁਹਾਰ ਤੱਕ ਕੇ ਬੜਾ ਪ੍ਰਭਾਵਿਤ ਹੋਇਆ। ਉਸ ਨੇ ਕਿਹਾ, ਮੇਰਾ ਜੋ ਅਨੁਭਵ ਸੀ ਸਰਦਾਰ ਨਲੂਏ ਦੀ ਅੰਸ ਬੰਸ ਬਾਰੇ, ਉਹ ਐਨ ਜਲਾਲੀ ਦਿੱਖ ਵਾਲੀ ਹੈ। ਮਿਲ ਕੇ ਬੜੀ ਖੁਸ਼ੀ ਹੋਈ। ਮੈਨੂੰ ਇਸ ਗੱਲ ਦੀ ਵੀ ਬਹੁਤ ਪ੍ਰਸੰਨਤਾ ਹੈ ਕਿ ਮੇਰੀ ਕੌਮ ਨੇ ਗੈਰਤਮੰਦ ਤੇ ਬਹਾਦਰ ਕੌਮ ਦੇ ਇੱਕ ਅਤੀ ਯੋਗ ਤੇ ਮਰਦੇ ਮੈਦਾਨ ਤੇ ਜਾਂਬਾਜ਼ ਸਿਪਾਹ ਸਲਾਰ ਦਾ ਰੋਹਬ ਤੇ ਭੈ ਕਬੂਲਿਆ ਸੀ। ਹਰੀਆ ਰਾਂਗਲੇ ਦੇ ਸ਼ਬਦਾਂ ਦਾ ਅਸਰ ਅੱਜ ਸਪਸ਼ਟ ਪਤਾ ਲੱਗਿਆ। ਉਸ ਸਾਊ ਮੁਲਾਕਾਤੀ ਸਾਹਿਬਜ਼ਾਦੇ ਨੇ ਸਰਦਾਰ ਬੱਚੇ ਨੂੰ ਮੁਸਕਰਾ ਕੇ ਕਿਹਾ, ਜੇ ਸਾਡੇ ਅਫਗਾਨਿਸਤਾਨ ਦੀ ਸੈਰ ਕਰਨ ਨੂੰ ਜੀਅ ਕਰੇ ਤਾਂ ਪਹਿਲਾਂ ਦੱਸ ਭੇਜਣਾ, ਮੈਂ ਕਾਬਲੋਂ ਚੱਲ ਕੇ ਪਿਸ਼ਾਵਰ ਪਹੁੰਚ ਕੇ ਲੈਣ ਆਵਾਂਗਾ। ਤੁਹਾਡਾ ਅਤੀ ਧੰਨਵਾਦ। ਉਹ ਅੱਗੋਂ ਕਹਿੰਦਾ, ਤੁਹਾਡਾ ਅਤੀ ਧੰਨਵਾਦ। ਲਾਹੌਰੋਂ ਕਾਬਲ ਤੱਕ ਤੇ ਉਸ ਤੋਂ ਅੱਗੇ ਤਾਈਂ ਰਸਤਾ ਮੈਨੂੰ ਚੰਗੀ ਤਰ੍ਹਾਂ ਆਉਂਦਾ, ਤੁਹਾਨੂੰ ਖੇਚਲ ਦੀ ਲੋੜ ਨਹੀਂ। ਉਸ ਨੇ ਉਸੇ ਤਰੀਕੇ ਨਾਲ ਮੁਸਕਰਾ ਕੇ ਜਵਾਬ ਦਿੱਤਾ। ਨਲੂਆ, ਜਿਹੜੇ ਨਲੂਏ ਦੇ ਵੰਸ਼ 'ਚੋਂ ਸੀ, ਉਹਨਾਂ ਨੇ ਜਵਾਬ ਦਿੱਤਾ। ਸ਼ਹਿਜ਼ਾਦੇ ਨੇ ਜਾਣ ਤੋਂ ਪਹਿਲਾਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਬੁਲਵਾ ਕੇ ਮਿਲਣ ਦੀ ਵਿਉਂਤ ਮੇਰੀ ਨਹੀਂ ਸੀ, ਇਹ ਡੀਸੀ ਸਾਹਿਬ ਦੀ ਆਪਣੀ ਹੀ ਕੋਈ ਤਜਵੀਜ਼ ਸੀ। ਮੇਰਾ ਮਕਸਦ ਇਸ ਮੁਲਾਕਾਤ ਤੋਂ ਸੀ ਕਿ ਮੈਂ ਉਸ ਮਹਾਨ ਜਰਨੈਲ ਦੇ ਕਿਸੇ ਜਿਉਂਦੇ ਜਾਗਦੇ ਵੰਸ਼ੀ ਨੂੰ ਸਾਕਸ਼ਾਤ ਵੇਖਾਂ ਤੇ ਉਸ ਨੂੰ ਸਲਾਮ ਕਰਾਂ। ਸੋ ਅੱਜ ਤੁਹਾਨੂੰ ਮਿਲ ਕੇ, ਵੇਖ ਕੇ ਸਲਾਮ ਕਰਨ ਦੀ ਮੇਰੀ ਰੀਝ ਅੱਲਾਹ ਪਾਕ ਨੇ ਮਿਹਰਬਾਨ ਹੋ ਕੇ ਪੂਰੀ ਕੀਤੀ ਹੈ। ਸੋ ਪਿਆਰੇ ਪਾਠਕੋ, ਇਹ ਹਨ ਜਿਉਂਦੀਆਂ ਤੇ ਗੈਰਤਮੰਦ ਕੌਮਾਂ ਦੇ ਅੰਦਾਜ਼। ਇਹ ਉਪਰੋਕਤ ਘਟਨਾ 1947 ਵੇਲੇ ਦੇ ਸਾਲਾਂ ਤੇ ਲੜਾਈ ਲੱਗਣ ਤੋਂ ਕੁਝ ਪਹਿਲਾਂ ਦੇ ਸਾਲਾਂ ਦੀ ਹੈ। ਸੋ ਆਓ ਅਸੀਂ ਵੀ ਇਹ ਅਹਿਸਾਸ ਕਰੀਏ ਕਿ ਅਸੀਂ ਕਿਹੜੀਆਂ ਗੈਰਤਮੰਦ ਕੌਮਾਂ ਦੇ ਜਿਹੜੇ ਯੋਧੇ ਹੈ, ਜਿਨ੍ਹਾਂ ਦੇ ਅਸੀਂ ਵਾਰਸ ਹਾਂ।